ਮੈਂ ਸਾਬਕਾ ਸਰਪੰਚ ਪਰਮਜੀਤ ਰੋਖੇ ਬੇਟਾ ਸੀ तकरीबन 3 ਸਾਲ ਹੋ ਗਏ ਗਏ ਨੂੰ ਆਸਟ੍ਰੇਲੀਆ ਦੇ ਵਿੱਚ ਸਾਡੀ ਜਿਹੜੀ ਲੜਕੀ ਆ ਉਹਨੂੰ तकरीबन 9 9.5 ਸਾਲ ਹੋ ਗਏ ਗਏ ਨੂੰ ਮੈਰਿਜ ਹੋਈ ਸੀ ਦੀ ਆਸਟ੍ਰੇਲੀਆ ਦੇ ਵਿੱਚ ਇਹ ਬਹੁਤ ਟਰੈਕਿੰਗ ਦਾ ਕੰਮ ਕਰਦਾ ਸੀ ਤੇ ਵਾਪਸੀ ਤੇ ਆ ਰਿਆ ਸੀ ਟੋਟਲ ਸਫਰ ਉਹ 700 ਮੀਲ ਦਾ ਸੀ 500 ਕਵਰ ਕਰ ਗਿਆ 200 ਅਜੇ ਕਰਦੇ ਲੱਗੇ ਰਹਿ ਗਿਆ ਸੀ ਕਰਨ ਵਾਲਾ ਬਟ ਜਿਹੜੀ ਸੀ ਉਹ ਲੋਡਡ ਸੀ ਬੇਕਾਬੂ ਹੋ ਕੇ ਅੱਧ ਰਕੇ ਜਾ ਟਕਰਾਈ ਟਕਰਉਂਦਿਆਂ ਸਾਰੀ ਜਿਹੜੀ ਆ ਸਾਰੀ ਜਿਹੜੀ ਟਰੇਲਰ ਸੀ ਉਹਨੂੰ ਅੱਗ ਲੱਗ ਗਿਆ ਕੰਟਰੋਲ ਜਿਹੜਾ ਮੌਕੇ ਤੇ ਹੁਣ ਹੀ ਸਕਿਆ ਤੇ ਸਾਰੀ ਗੱਡੀ ਝੁਲਸ ਗਈ ਉਹਨੂੰ ਡੈੱਡ ਬਾਡੀ ਦਾ ਅਜੇ ਕਨਫਰਮ ਨਹੀਂ ਹੋ ਰਿਹਾ ਬੱਚੀ ਆ ਜਾਂ ਨਹੀਂ ਬੱਚੀ ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਹੀ ਅਸੀਂ ਜਾਵਾਂਗੇ ਜਾ ਕੇ ਪਤਾ ਕਰਾਂਗੇ ਉਸ ਦੇ ਹਿਸਾਬ ਨਾਲ ਜਿਹੜਾ ਅਸੀਂ ਬਲੱਡ ਬੋਡੀ ਨੇ ਇੱਧਰ ਲਿਆਵਾਂਗੇ ਪਰ ਅਮਲੇ ਚ ਉੱਥੇ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ ਕ ਸਾਲ ਦਾ ਹੈ ਕੋਈ ਚਾ ਸੀ ਇਹ ਮਰਦ ਉਹ ਆ ਕੇ ਹੁਣ ਕਰਦਾ ਮਾਨਵ ਵਿੱਚ ਬਹੁਤ ਚਾ ਸੀ ਇਹ ਜਦੋਂ ਪਿਛਲੇ ਸਾਲ ਆਇਆ ਇੱਥੋਂ ਡੇਢ ਸਾਲ ਹੋਇਆ ਹੈ ਸਾਇਸ ਤੇ ਸਾਰਾ ਉਹਨਾਂ ਮਿਲ ਕੇ ਗਿਆ ਹੈ ਤੇ ਬੱਚੇ ਦੀ ਜਿਹੜੀ ਸੀ ਉੱਤੇ ਇਹਨਾਂ ਨੇ ਆਇਆ ਇੱਕ ਮਹੀਨਾ ਪਹਿਲਾਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ ਚ ਕਰਕੇ ਬੜਾ ਖੁਸ਼ੀ ਬਕਾਇਦਾ ਆਪਣੀਆਂ ਆਯਾਦਾਂ ਖੇਲ ਲੀਆਂ ਛੱਡ ਗਿਆ ਇੱਥੇ ਇਹਨੇ ਦਸੰਬਰ ਦੇ ਵਿੱਚ ਆਉਣਾ ਸੀ ਜਨਵਰੀ ਇਹਨੇ ਰਹਿ ਕੇ ਇੱਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਬਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਇਹ ਨਾਲੇ ਸਾਰੇ ਭੈਣ ਭਰਾ ਇੱਥੇ ਮਿਲ ਜਾਣਗੇ ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਿਲਕਾਰੀ ਬੇਟੇ ਨੇ ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੁੱਤਰਾ ਸੀ ਵੱਡਾ ਇਹ ਸੀ ਇਨੇ ਆਪਿਆਂ ਨੂੰ ਖੁਸ਼ੀ ਆ ਸੀ ਕਿ ਮੈਂ ਪਿਓ ਬਣਿਆ ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ ਪਤਾ ਨਹੀਂ ਪ੍ਰਮਾਤਮਾ ਨੂੰ ਇਹ ਮਨਜ਼ੂਰ ਸੀ ਬਾਟ ਦਾ ਪਤਾ ਲੱਗਾ ਜਲਬਤ ਹੋਈ ਸੀ ਲਾਸਟ ਟਾਈਮ ਪਟਿਕਲੋਂ ਗਲਬਤ ਹਾਂਜੀ ਹਾਂਜੀ ਮੇਰੀ ਕੱਲ੍ਹ ਕੱਲ੍ਹ ਹੋਈ ਸੀ ਤੇ ਗੱਡੀ ਚਲਾ ਰਿਆ ਸੀ ਚਲਦਾ ਚਲਦਾ ਜਾ ਰਿਹਾ ਸੀ ਕਿ ਮੇਰਾ ਜਿਹੜਾ ਵਾਪਸੀ ਦਾ ਲੋਡ ਆ ਇਹਨੇ ਉਥੋਂ ਜਿੱਦੋਂ ਚੱਲੇ ਐਡਿਲੇਂਡ ਤੋਂ ਉਥੋਂ ਨੇ ਲੋਡ ਮਿਲਿਆ ਨੇ ਰਸਤੇ ਚ ਲੋਡ ਇਹਨੇ ਚੱਕਿਆ ਐ ਸਹੀ ਥਾਂ ਸੀ ਗੱਲਬਾਤ ਕਰਦੇ ਰਿਹਾ ਪਰਿਵਾਰਕ ਗੱਲਾਂ ਚੱਲਦੇ ਰਹੀਆਂ ਸਾਡਾ ਗਰੁੱਪ ਜਾਂ ਬਣਿਆ ਪਰਿਵਾਰ ਦਾ ਸਾਰੇ ਚੋਂ ਬੱਚਿਆਂ ਦਾ ਹੀ ਪੰਜਾਂ ਦਾ ਗਰੁੱਪੀਕ ਦੇ ਵਿੱਚ ਸਾਰੇ ਜਿਹੜੇ ਇੱਕ ਦੂਜੇ ਨੂੰ ਹਾਸਾ ਮਜ਼ਾਕ ਠੱਠੇ ਕਰਦੇ ਰਹੇ ਇਹ ਤਾਂ ਪਤਾ ਨਹੀਂ ਸੀ ਕਿ ਮੇਰਾ ਕੱਲ੍ਹ ਦਿਨ ਮੈਂ ਤੁਹਾਨੂੰ ਵਖਾਈ ਨਹੀਂ ਦੇਣੀ ਬਿਲਕੁਲ ਸਵੇਰੇ ਜਿੱਤਾ ਬਤਾਲਾ ਕਰਦਾ ਸਵੇਰੇ ਅਸੀਂ ਤਾਂ ਤਿਆਰ ਹੋ ਰਹੇ ਸੀ ਡਿਊਟੀ ਦੇ ਤੇ ਕੁਦਰਤੀ ਲਾਈਵ ਪ੍ਰੋਗਰਾਮ ਇਹਨਾਂ ਦਾ ਸਾਡਾ ਆ ਰਿਹਾ ਸੀ ਇਕੱਠੇ ਹੋਏ ਸੀ ਬੱਚੇ ਤੇ ਇਹ ਨੂੰ ਸਗੋ ਐਡ ਕਰਨਾ ਸੀ ਤੇ ਅਸੀਂ ਜਲਦੀ ਜਲਦੀ ਇਲੈਕਸ਼ਨ ਕਰਕੇ ਅਸੀਂ ਜਿਦਾਂ ਕਿ ਚਲੋ ਇਲੈਕਸ਼ਨ ਡਿਊਟੀਆਂ ਵੰਡਣੀਆਂ ਐ ਤੇ ਸਾਰੇ ਐਡ ਹੋ ਗਏ ਫਿਰ ਟਾਈਮ ਲੱਗ ਜਾਂਦਾ 8:30 ਸਕੂਲ ਲੱਗਦਾ ਸੀ 8 ਵਜੇ ਜਿਹੜਾ ਐ ਅਸੀਂ ਲਾਈਵ ਜਦੋਂ ਇਹ ਹੋਇਆ ਤੇ ਉਦੋਂ ਅਚਨਚੇਤੇ ਪੁਲਿਸ ਦਾ ਉਤੋਂ ਪੁਲਿਸ ਸਟੇਸ਼ਨ ਤੋਂ ਉਤੋਂ ਫੋਨ ਆਇਆ ਇਹ ਇਸ ਟਰੱਕ ਨੰਬਰ ਦਾ ਜਿਹੜਾ ਐਕਸੀਡੈਂਟ ਹੋ ਗਿਆ ਤੇ ਇਸ ਭਗਵੰਤ ਸਿੰਘ ਨਾਮ ਦਾ ਜਿਹੜਾ ਵਿੱਚ ਡਰਾਈਵਰ ਸੀ ਉਹ ਨਹੀਂ ਰਿਹਾ ਮਾਪੋ ਆਪਣੇ ਬੱਚਿਆਂ ਨੂੰ ਇਦਾਂ ਉਦੇਸ਼ ਭੇਜਦੇ ਆ ਇਹ ਦੋਆ ਉਹੀਆਂ ਕਰਦਾ ਹਾਂ ਉਹ ਦੀਆਂ ਤਾਂ ਕਿਸ ਤਰੀਕੇ ਦੀ ਸੀ। ਸਿਲਸਿਲਾ ਆਵੇ ਬੇਸ਼ੱਕ ਸਾਡੇ ਦਾਦਾ ਜੀ ਫ੍ਰੀडम फाइਟਰ ਹੋਏ ਆ। ਤੰਤਰ ਦਾ ਸੰਗਰਾਮ ਹੈ ਜੇ ਦੇਸ਼ ਨੂੰ ਆਜ਼ਾਦ ਕਰਾਇਆ ਏ। ਪਰ ਜਦੋਂ ਅਸੀਂ ਬਾਲਦੇਸ਼ਾਂ ਵਿੱਚ ਪ੍ਰਵੇਸ਼ ਕੀਤਾ ਕਿ ਚੰਗਾ ਸਿਸਟਮ ਉੱਥੇ ਆ। ਇੱਥੇ ਜੇ ਸਿਸਟਮ ਸੱਚੰਗਾ ਹੋਵੇ ਤਾਂ ਸਾਨੂੰ ਭੇਜਣ ਦੀ ਲੋੜ ਹੀ ਨਹੀਂ। ਇੱਥੇ ਭਾਵੇਂ ਅਕਾਲੀ ਆਵੇ, ਕਾਂਗਰਸ ਆਵੇ, ਕੋਈ ਸਰਕਾਰ ਆਵੇ। ਇੱਥੇ ਦਿੱਤ ਸਿਸਟਮ ਦਾ ਤੈਸਨਾਸ ਕਰਕੇ ਰੱਖਦਾ ਏ। ਦੁਖੀ ਹੋਏ ਪਏ ਜੇ ਇੱਥੇ ਰੋਜ਼ਗਾਰ ਮਿਲਦਾ ਹੋਵੇ ਤਾਂ ਘਾਟਾ ਕਦਾ ਏ। ਪਰ ਅਸੀਂ ਕਿਉਂ ਬੱਚੇ ਪ੍ਰਦੇਸਾਂ 'ਚ ਭੇਜੀਏ ਦੇਖਿਆ ਜਾਂਦਾ ਕਿ ਜ਼ਿਆਦਾਤਰ ਪਰਿਵਾਰ ਜਿਹੜੇ ਹੁੰਦੇ ਨੇ ਆਰਥਿਕ ਮੰਦਹਾਲੀ ਜਿਨ੍ਹਾਂ ਦੀ ਹੁਜ਼ਰੀ ਨੇ ਕਾਫੀ ਢੀਕ ਹੁੰਦੇ ਨੇ ਜਿਹੜਾ ਇਕਨੋਮਿਕਲੀ ਉਹ ਜਾਣਦੇ ਨੇ ਪਰ ਤੁਹਾਡਾ ਤਾਂ ਥੋੜਾ ਇਕਨੋਮਿਕਲੀ ਵੀ ਤੁਸੀਂ ਠੀਕ ਹੋ ਕੇ ਵੀ ਬੱਚੇ ਭੇਜੇ ਜਾਂਦੇ ਨੇ ਇਹ ਨਹੀਂ ਇਸ ਤਰ੍ਹਾਂ ਆ ਕੇ ਜੇ ਬੱਚੇ ਤੇ ਜੇ ਅਸੀਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ ਤੇ ਉਹਨਾਂ ਦੇ ਬਾਅਦ ਰੁਜ਼ਗਾਰ ਤੇ ਚਾਹੀਦਾ ਆ ਕੱਲਾ ਜ਼ਮੀਨ ਜਿਆਦਾ ਤਾਂ ਉਹਨਾਂ ਵਾਸਤੇ ਨੇ ਇੰਨੀ ਪੜ੍ਹਾਈਆਂ ਕਰਦੇ ਆ ਹਰ ਇੱਕ ਮਨ ਦਾ ਚਾਹੁੰਦਾ ਕਿ ਮੈਂ ਸਰਕਾਰੀ ਰੁਜ਼ਗਾਰ ਤੇ ਆਵਾਂ ਇਹ ਸਰਕਾਰੀ ਰੁਜ਼ਗਾਰ ਜਿਹੜਾ ਇਹ ਮਿਲਣਾ ਇੰਪੋਸੀਬਲ ਹੈ ਜਿਹੜਾ ਜੇ ਅਸੀਂ ਇਹ ਤੇ ਬੱਚੇ ਨੂੰ ਕਿਸੇ ਅਫਸਰ ਹੀ ਰੈਂਕ ਜੀ ਭੇਜਦੇ ਆ ਪ੍ਰੈਸ਼ਰਾਈਜ਼ ਇੰਨਾ ਜ਼ਿਆਦਾ ਪ੍ਰੈਸ਼ਰ ਹ ਉਸ ਤੋਂ ਪੋਲੀਟੀਕਲੀ ਇਹ